ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਤੇ ਵੀਡੀਓ ਵਾਇਰਲ ਹੋਣ ਦੇ ਨਾਲ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਇੱਕ دہشت ਦਾ ਮਾਹੌਲ ਬਣ ਜਾਂਦਾ ਹੈ। ਇਹ ਵੀਡੀਓ ਇਸ ਹੱਦ ਤੱਕ ਵਾਇਰਲ ਹੋ ਜਾਂਦੀ ਹੈ ਕਿ ਪੁਲਿਸ ਦੀ ਨਿਗਰਾਨੀ ਹੇਠ ਜਦੋਂ ਆਂਦੀ ਹੈ ਤਾਂ ਪੁਲਿਸ ਦੁਆਰਾ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਪ੍ਰੈਸ ਕਾਨਫਰੰਸ ਰਾਹੀਂ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਕੀ ਹੈ ਪੂਰਾ ਮੁਕੱਦਮਾ। ਆਓ ਸੁਣਾਨੇ ਆ ਪੁਲਿਸ ਦਾ ਇਸ ਮੁਕੱਦਮੇ ਨੂੰ ਲੈ ਕੇ ਕੀ ਕਹਿਣਾ ਹੈ। ਜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ। ਕਿ ਪਰਸੋਂ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀਗੀ ਜਿਹੜੀ ਆਪਣੀ 크리스마ਸ ਡੇ ਦੇ ਉੱਤੇ ਕਿ ਤਿੰਨ ਟ੍ਰਿਪਲ ਰਾਈਡਿੰਗ ਕਰਦੇ ਹੋਏ ਮੁੰਡੇ ਇੱਕ ਵੈਪਨ ਜਿਹੜੇ ਸੀਗੇ ਹਵਾ ਚ ਲੈ ਰਾ ਰਹੇ ਸੀ ਉਹ ਕ੍ਰਿਸਲ ਚੌਂਕ ਸੀ ਸੀਗਾ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਗਈ ਔਰ ਇਮੀਡੀਏਟਲੀ ਜਿਹੜਾ ਸੀਗਾ ਸੀਪੀ ਸਾਹਿਬ ਨੇ ਇਹਦਾ ਸਖਤ ਨੋਟਿਸ ਲਿਆ ਔਰ ਅਸੀਂ ਇਮੀਡੀਏਟਲੀ ਇਹਨੂੰ ਜਿੱਦਾਂ ਵੀ ਸਾਡੇ ਨੋਟਿਸ ਚ ਆਈ ਇਹਨੂੰ ਅਸੀਂ ਇਹਨੂੰ ਜਿਹੜੀ ਹੈਗੀ ਆ ਆਪਣੀ ਇਨਵੈਸਟੀਗੇਸ਼ਨ ਸਟਾਰਟ ਕਰਤੀ ਸੋ ਇਨਵੈਸਟੀਗੇਸ਼ਨ ਸਟਾਰਟ ਕਰਦੇ ਹੋਏ ਅਸੀਂ ਜਿਹੜਾ ਹੈਗਾ ਇਹ ਨਾ ਤਿੰਨਾਂ ਬੰਦੇ ਨੂੰ ਫੋਲੋਅ ਅਪ ਕੀਤਾ ਔਰ ਉਸ ਮੋਟਰਸਾਈਕਲ ਦੇ ਨੰਬਰ ਨੂੰ ਫੋਲੋਅ ਅਪ ਕਰਨ ਦੇ ਪਤਾ ਲੱਗਾ ਕਿ ਜਿਹੜਾ ਨੰਬਰ ਜਿਹੜਾ ਸੀਗਾ ਇਹਨਾਂ ਦਾ ਕਿਸੇ ਹੋਰ ਮੋਟਰਸਾਈਕਲ ਨੂੰ ਵੀ ਲੱਗਾ ਹੋਇਆ ਸੀ ਉਹ ਵੀ ਮੋਟਰਸਾਈਕਲ ਜਿਹੜਾ ਸੀਗਾ ਅਸੀਂ ਵੇਰ ਕੇ ਟ੍ਰੇਸ ਕਰ ਲਿਆ ਹੈਗਾ ਸੋ ਇਹਦੇ ਵਿੱਚ ਜਿਹੜੇ ਤਿੰਨ ਬੰਦੇ ਜਿਹੜਾ ਗਗਨਦੀਪ ਸੀਗਾ ਕਬੀਰ ਸਿੰਘ ਦਿਲਰਾਜ ਸਿੰਘ ਸੀਗਾ ਇਹ ਤਿੰਨੇ ਬੰਦੇ ਜਿਹੜੇ ਸੀਗੇ ਇਹ ਇੱਥੇ ਆਪਣੇ ਵੰਡਰ ਕਾਰਨਲ ਚੱਲ ਰਿਹਾ ਹੈਗਾ ਰਣਜੀਤ ਐਵੇਨਿਊ ਡੀ ਬਲੌਕ ਦੇ ਵਿੱਚ ਉੱਥੇ ਆਏ ਸੀਗੇ ਤੇ ਉੱਥੇ ਇਹਨਾਂ ਨੇ ਜਿਹੜਾ ਇੱਕ ਸੀਗਾ ਟੌਏ ਪਿਸਟਲ ਜਿਹਨੂੰ ਕਹਿੰਦੇ ਖਡਾਉਣਾ ਪਿਸਟੋਲ ਜਿਹੜਾ ਹੈਗਾ ਉਹ ਇਹਨਾਂ ਨੇ ਉੱਥੋਂ ਖਰੀਦਿਆ ਸੀਗਾ ਔਰ ਖਰੀਦਦੇ ਹੋਏ ਜਦੋਂ ਇਹ ਜਾ ਰਹੇ ਸੀਗੇ ਤੇ ਉਦੋਂ ਮੁੰਡੇ ਨੇ ਕਿਸੇ ਨੇ ਹੱਥ ਕਰ ਲਿਆ ਤੇ ਇਹਦੀ ਜਿਹੜੀ ਵੀਡੀਓ ਪਿੱਛੋਂ ਜਿਹੜੀ ਸੀਗੀ ਉਹ ਬਣਾਈ ਗਈ ਹੈ ਗੱਡੀ ਦੇ ਵਿੱਚੋਂ ਔਰ ਇਹ ਜਿਹੜੀ ਵੀਡੀਓ ਫਿਰ ਵਾਇਰਲ ਹੋ ਗਈ ਸੋ ਇਮੀਡੀਏਟਲੀ ਸਾਰੀ ਇਨਵੈਸਟੀਗੇਸ਼ਨ ਕਰਕੇ ਤਿੰਨਾਂ ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਆ ਫੜ ਲਿਆ ਹੈਗਾ ਔਰ ਇਹਨਾਂ ਦੇ ਕੋਲੋਂ ਜਿਹੜਾ ਘਟਾਉਣਾ ਪਿਸਤੌਲ ਸੀਗਾ ਉਹ ਵੀ ਚੰਗੀ ਤਰ੍ਹਾਂ ਚੈੱਕ ਕਰਕੇ ਵੈਰੀਫਾਈ ਕਰਕੇ ਆਪਣੀ ਟੈਕਨੀਕਲੀ ਜਿਹੜੇ ਹੈਗੇ ਸਾਡੇ ਆਰਮਰ ਉਹਨਾਂ ਤੋਂ ਵੀ ਚੈੱਕ ਕਰਵਾ ਕੇ ਪਤਾ ਕਰ ਲਿਆ ਕਿ ਵਾਕਈ ਹੀ ਘਟਾਉਣਾ ਪਿਸਤੌਲ ਸੀਗਾ ਸੋ ਇਸ ਤਰ੍ਹਾਂ ਕਰਕੇ ਜਿਹੜਾ ਬੜਾ ਵੱਡਾ ਇੱਕ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਸੀਗਾ ਕਿ ਆਪਣosaur ਦੇ ਵਿੱਚ ਹਥਿਆਰ ਘੁਮਾ ਕੇ ਲੈ ਕੇ ਆ ਜਿੱਦਾਂ ਸੀਪੀ ਸਰ ਨੂੰ ਜਿਹੜੀ ਜੀਓ ਟੋਲਰੈਂਸ టుਵਾਰਡਸ ਜਿਹੜੀ ਆ ਆਮ ਤੌਰ ਤੇ ਹੈਗੀ ਆ ਕਿ ਕੋਈ ਵੀ ਬੰਦਾ ਜਿਹੜਾ ਇਦਾਂ دہشت ਪਾਉਂਦਾ ਜਾਂ ਕੁਝ ਵੀ ਕਰਦਾ ਉਹਨੂੰ ਜਿਹੜਾ ਇਮੀਡੀਏਟਲੀ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਤੰਨਾਂ ਨੂੰ ਜਿਹੜਾ ਹੈਗਾ ਅਸੀਂ ਰਾਉਂਡ ਅਪ ਕਰਕੇ ਪੁਸ਼ਕਿਸ਼ ਕੀਤੀ ਹੋਰ ਉਹਨਾਂ ਦਾ ਖਡਾਉਣਾ ਪਸਤਾਹ ਜਿਹੜਾ ਸੀਗਾ ਉਹ ਵੀ ਕਰ ਲਿਆ ਔਰ ਸਾਧੇ ਹੀ ਸਾਲ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਜਦੋਂ ਵੀ ਕੋਈ ਐਸੀ ਇਨਫੋਰਮੇਸ਼ਨ ਤੁਸੀਂ ਸ਼ੇਅਰ ਕਰਦੇ ਹੋ ਤਾਂ ਥੋੜੀ ਜੀ ਮਤ ਕੇ ਦੀ ਜਿਹੜੀ ਹੈਗੀ ਆ ਵੈਰੀਫਿਕੇਸ਼ਨ ਜਿਹੜੀ ਹੈਗੀ ਆ ਜ਼ਰੂਰ ਕਰਨਾ ਸਰ ਇਹ ਕਿਹ ਤੋਂ ਦੇ ਰਹਿਣ ਵਾਲੇ ਨੇ ਅਦਰਵਾਈਜ਼ ਕੀ ਕਰਦੇ ਨੇ ਸਟੂਡੈਂਟ ਨੇ ਜਾਂ ਕਾਰੋਬਾਰੀ ਨੇ ਜਾਂ ਕੀ ਕਰਦੇ ਨੇ ਇਹ ਜਿਹੜਾ ਗਗਨਦੀਪ ਹੈਗਾ ਇਹ 21 ਸਾਲਾਂ ਦਾ ਹੈ ਤਰਨਤਾਂ ਰੋਡ ਦਾ ਹੈਗਾ ਜੀ ਗੁਰੂ ਨਾਨਕ ਕਲੋਨੀ ਦਾ ਕਬੀਰ ਜਿਹੜਾ ਹੈਗਾ ਕੋਟ ਮੰਗਲ ਸਿੰਘ ਦਾ ਹੈਗਾ ਤੇ ਦਿਲਰਾਜ ਜਿਹੜਾ ਹੈਗਾ ਇਹ ਗਲੀ ਨੰਬਰ 2 ਜਿਹੜਾ ਹੈਗਾ ਬਾਬਾ ਦੀਪ ਸਿੰਘ ਕਲੋਨੀ ਤਰਨਤਾਂ ਰੋਡ ਦੇ ਤਿੰਨੇ ਹੈਗੇ ਨੇ ਇਹ ਤਿੰਨੇ ਹੀ ਆਪਣੇ ਪ੍ਰਾਈਵੇਟ ਕੰਮ ਕਰਦੇ ਨੇ ਤੇ ਇਹਨਾਂ ਦੀ ਉਮਰ ਜਿਹੜੀ ਹੈਗੀ ਆ 20 ਤੋਂ 22-23 ਸਾਲ ਦੇ ਵਿਚਾਈ। ਤੇ ਆਦਰਵਾਇਜ਼ ਇਹਨਾਂ ਨੇ ਕਿਉਂਕਿ ਲਹਿਰਾਂ ਦਾ ਕੱਢਣ ਦਾ ਕਾਰਨ ਹਨ ਕੀ ਸੀਗਾ ਕਿਉਂਕਿ ਉਹ ਬੈਠੇ ਸਾਈਕਲ ਜਿਹੜਾ ਪਿੱਛੇ ਬੰਦਾ ਸੀਗਾ ਜੋ ਉਹਨਾਂ ਨੇ ਇਨੀਸ਼ੀਅਲ ਪੁਛਗਿੱਛ ਤੋਂ ਦੱਸਿਆ ਹੈਗਾ ਕਿ ਇਹ ਜਿਹੜੇ ਸੀਗੇ ਇਹਨਾਂ ਨੇ ਇੱਕ ਟੌਏ ਪਿਸਟਲ ਲਿਆ ਹੋਇਆ ਸੀ ਜਿਹੜਾ ਪਿੱਛੇ ਬੰਦਾ ਬੈਠਾ ਸੀਗਾ ਉਹਨੇ ਆਪਣਾ ਹੈਂਡ ਚੇਂਜ ਕੀਤਾ। ਜਦੋਂ ਹੈਂਡ ਚੇਂਜ ਕੀਤਾ ਤੇ ਉਹਦਾ ਜਿਹੜਾ ਸੀਗਾ ਰਾਈਟ ਹੈਂਡ ਸਾਈਡ ਤੋਂ ਜਿਹੜਾ ਪਿਸਤੌਲ ਵਿਖਾਇਆ ਗਿਆ ਔਰ ਇਮੀਡੀਏਟਲੀ ਵਾਕਿਆ ਤੁਹਾਡੇ ਵਾਲੀ ਗੱਲ ਸਹੀ ਆ ਇਮੀਡੀਏਟਲੀ ਆਪਾਂ ਵੀਡੀਓ ਵੇਖੀਏ ਤੇ ਵੀਡੀਓ ਵੇਖਦੇ ਇਸੇ ਤਰੀਕੇ ਨਾਲ ਹੀ ਲੱਗਦਾ ਆ ਕਿ ਜਿਹੜਾ ਇਹ ਵਾਕਿਆ ਹੀ ਜਿਹੜਾ ਹੈਗਾ ਮਤਲਬ ਕਿ ਪਿਸਤਲ ਜਿਹੜਾ ਹੈਗਾ ਆ ਉਹ ਕੱਢਿਆ ਗਿਆ ਔਰ ਬਦਮਾਸ਼ੀ ਟਾਈਪ ਹੈ ਕੀ ਇਹ ਬਿਲਕੁਲ ਸਹੀ ਗੱਲ ਆ ਤੁਹਾਡੀ ਜਿਹੜਾ ਉਹਦਾ ਗੈਸਚਰ ਸੀਗਾ ਉਹ ਇਸ ਤਰ੍ਹਾਂ ਦਾ ਹੀ ਸ਼ੋਅ ਹੁੰਦਾ ਆ ਵੀ ਇਸ ਤੋਂ ਲੱਗਦਾ ਪੀ ਇਹ ਜਿਹੜਾ ਬਦਮਾਸ਼ੀ ਚ ਹਵਾ ਚਾਹਨਾ ਹੈ ਸਰ ਸਾਰਿਆਂ ਦੀ ਉਮਰ ਜਿੰਨਾ ਦੇ 21 ਆ 22 ਸਾਲ ਦੇ ਕਰੀਬ ਹੈ ਪੜਦੇ ਵੀ ਹੋਣਗੇ ਜਾਂ ਕੁਝ ਕਰਦੇ ਹੋਣਗੇ ਇਸ ਟਾਈਮ ਪ੍ਰਾਈਵੇਟ ਕੰਮ ਕਰ ਰਹੇ ਹੋਣਗੇ ਜੀ ਜੀ ਤੇ ਕੀ ਇਹ ਕਿਸੇ ਨੂੰ ਫੋਲੋ ਕਰਦੇ ਸੀ ਹੈ ਜਾਂ ਫਿਰ ਉਦੋਂ ਹੀ ਕਿ ਉਹ ਇੱਕ ਮਨਸ਼ਾ ਸੀ ਕਿ ਮਨਸ਼ਾ ਕੀ ਰੋਨਾ ਪਿਸਟੋਲ ਖਰੀਦ ਕੇ ਆਏ ਇਹ ਨਾ ਇੱਕ ਜਿਹੜੀ ਐਸ ਜਿੱਦਾਂ ਆਪਾਂ ਬੱਚੇ ਚ ਖਡਾਉਣਾ ਪਿਸਤੌਲ ਕੋਈ ਖਰੀਦਦੇ ਹੁਣ ਅੱਛਾ ਲੱਗਾ ਉਹਨਾਂ ਨੇ ਉਹਨਾਂ ਨੂੰ ਖਰੀਦ ਦਿਆ ਔਰ ਉਹ ਲੈ ਕੇ ਜਾ ਰਹੇ ਸੀ ਜਿੱਦਾਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਮਨਸ਼ਾ ਉਹਨਾਂ ਦੀ ਕੋਈ ਗਲਤ ਨਹੀਂ ਸੀ ਜੋ ਹੁਣ ਤੱਕ ਦੀ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਲੈ ਫਿਰ ਹੁਣ ਕੋਈ ਮਾਮਲਾ ਰਿਪੋਰਟ ਨਹੀਂ ਦਰਜ ਕੀਤਾ ਗਿਆ ਨਹੀਂ ਇਹਨਾਂ ਦੇ ਜੇ ਜ ਐਡਾ ਵੱਡਾ ਕੰਮ ਕੀਤਾ ਇਹਨਾਂ ਨੂੰ ਛੋਟੀ ਚੀਜ਼ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਵੀ ਕੋਈ ਵੀ ਜਦੋਂ ਵੈਪਨ ਕਿਸੇ ਨੂੰ ਦਿਖਾਉਂਦੇ ਹੋ ਕੋਈ ਸੈਂਸਿਟੀਵਿਟੀ ਹੁੰਦੀ ਹੈ ਤੇ ਉਹਦੇ ਨਾਲ ਸਾਰਾ ਮਾਹੌਲ ਇੱਕਰੀ ਜਿਹੜਾ ਹੈ ਖਰਾਬ ਹੁੰਦਾ ਸੋ ਪ੍ਰੀਵੈਂਟਿਵ ਐਕਸ਼ਨ ਅਸੀਂ ਇਹਨਾਂ ਦਾ ਜ਼ਰੂਰ ਕੀਤਾ ਜੀ ਪ੍ਰੋਵੈਂਟਿਵ ਅਕਾ ਕੋਈ 55 ਕੋਈ ਕਿਸ ਤਰ੍ਹਾਂ ਦੀ ਕੋਈ ਕੋਈ ਵੀ ਹਾਂ ਨਹੀਂ ਤਾਂ ਪ੍ਰੋਵੈਂਟਿਵ ਐਕਸ਼ਨ ਹੱਥ ਤੱਕ ਹੋ ਜਾਂਦੀ ਗਈ ਹੈ ਨੇ ਪ੍ਰੋਵੈਂਟਿਵ ਅਰੈਸਟ ਕੀਤਾ ਗਿਆ ਬਟ ਇਹਨਾਂ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਵਾਰਨ ਕਰਦੇ ਹਾਂ ਵੀ ਕੋਈ ਵੀ ਬੰਦਾ ਜਿਹੜਾ ਹੈਗਾ ਆਪਣਾ ਵੈਪਰ ਜੇ ਇਸ ਤਰ੍ਹਾਂ ਕੋਈ ਕਰੇਗਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਸਮਾਜ ਵਸੇ ਕਿ ਇਸ ਤਰ੍ਹਾਂ ਦਾ ਸਮਝੋ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਪਿੱਛੇ ਮੁੜ ਕੇ ਦੇਖਦਾ ਆਪਣਾ ਦੇਸ਼ਾ ਬਹੁਤ ਜ਼ਖ਼ਮਾਂ ਘਰ ਰਿਹਾ ਕੋਈ ਪਹਿਲੇ ਪਰਚੇ ਵੀ ਹੈਗਾ ਤਾਂ ਤੇ ਕੋਈ ਨਹੀਂ ਪਹਿਲੇ ਇਹਨਾਂ ਦਾ ਕੋਈ ਕਰਾਈ ਨਹੀਂ ਬਸ ਸੋਸ਼ਲ ਮੀਡੀਆ ਦੇ ਚੱਕਰ ਚ ਹੈ ਰਹੀ ਸੋਸ਼ਲ ਮੀਡੀਆ ਵੀ ਕਹਿ ਸਕਦੇ ਆ ਇੱਕ ਇੱਕ ਮੂਵਮੈਂਟ ਜਿਹੜੀ ਨਾ ਉਹ ਵੀਡੀਓ ਤੇ ਕਲਿੱਕ ਇਸ ਤਰ੍ਹਾਂ ਬਣੀ ਤੇ ਉਹ ਹਾਫ ਭਾ ਵੀ ਬਿਲਕੁਲ ਤੁਸੀਂ ਸਹੀ ਕਿਹਾ ਵੀ ਉਹਨਾਂ ਦੇ ਹਾਫ ਭਾ ਜਿਹੜੇ ਸੀਗੇ ਉਹ ਮੈਚ ਕਰ ਗਏ ਉਸ ਤਰ੍ਹਾਂ ਜਿਹੜੇ ਮਤਲਬ ਕਿ ਉਹਨਾਂ ਦਾ ਗੈਸ ਸੀਗਾ ਬਦਮਾਸ਼ੀ ਟਾਈਪ ਸੀਗਾ ਸੋ ਅਲਟੀਮੇਟਲੀ ਇਹਨੇ ਬੜੀ ਜ਼ਿਆਦਾ ਇਮੀਡੀਏਟਲੀ ਤੁਹਾਨੂੰ ਪਤਾ ਕਿ ਸਾਰੇ ਬੜੀ ਜਿੱਤੀ ਵਾਇਰਲ ਹੋਈ ਆਲਓਵਰ ਔਰ ਸਾਨੂੰ ਬੜੀ ਮਤਲਬ ਕਿ ਖੁਸ਼ੀ ਹੈ ਕਿ ਅਸੀਂ ਇਹਨੂੰ ਬੜੀ ਛੇਤੀ ਟਰੇਸ ਕਰ ਲਿਆ ਤੇ ਤੁਹਾਡੇ ਸਾਹਮਣੇ ਆ ਕੇ ਇਹਨੂੰ ਅਸੀਂ ਕਲੈਰੀਫਾਈ ਕਰ ਰਹੇ ਹਾਂ ਜਿਵੇਂ ਮਸ਼ੂ ਉਤਰ ਗਈ ਨਾ ਸਕਿਉਰਟੀ ਪਲੇਟਾਂ ਦੀ ਗੱਲ ਕੀਤੀ ਜਾਂਦੀ ਜੀ ਹਰ ਇੱਕ ਵਾਹਨ ਨੂੰ ਸਕਿਉਰਟੀ ਪਲੇਟ ਇਹਨਾਂ ਦੇ ਸਕਿਉਰਟੀ ਪਲੇਟ ਵੀ ਨਹੀਂ ਲੱਗੀ ਹੋਈ ਉਹ ਮੋਟਰਸਾਈਕਲ ਇਹਨਾਂ ਦਾ ਸੀ ਜੀ ਜੀ ਇਹ ਜਿਹੜਾ ਹੈ ਨਾ ਕੋਲ ਮੋਟਰਸਾਈਕਲ ਸੀਗਾ ਉਹ ਹੈ ਨਾ ਸੀ ਇਹ ਸਕਿਉਰਟੀ ਪਲੇਟ ਸੀ ਜਿਹੜੀ ਤੁਸੀਂ ਸਹੀ ਗੱਲ ਕਹਿ ਰਹੇ ਹੋ ਸਾਰਿਆਂ ਨੂੰ ਲਗਵਾਉਣੀ ਚਾਹੀਦੀ ਹੈ ਉਹਦਾ ਸਾਡੀ ਵੀ ਸਕਿਉਰਟੀ ਵਾਧੀ ਹੈ ਔਰ ਸਾਡੀ ਗੱਡੀ ਦੀ ਵੀ ਸਕਿਉਰਟੀ ਵਾਧੀ ਹੈ ਤੇ ਲਵਾਣੀ ਚ ਸਾਡੇ ਜਿਸ ਤਰ੍ਹਾਂ ਇਹਨਾਂ ਦੇ ਕੋਲ ਮੋਟਰਸਾਈਕਲ ਨੂੰ ਦੋ ਨੰਬਰ ਲੱਗੇ ਸੀ ਕਿੰਨੇ ਦੋ ਨੰਬਰ ਲੱਗੇ ਸੀ ਲੱਗਦਾ ਇਹ ਦੂਜਾ ਮੋਟਰਸਾਈਕਲ ਚੋਰੀ ਦਾ ਸੀ ਇਹ ਚੋਰੀ ਦਾ ਸੀ ਇਹ ਵੈਰੀਫਿਕੇਸ਼ਨ ਦਾ ਪਾਰਟ ਹੈਗਾ ਅਸੀਂ ਦੋਨੇ ਮੋਟਰਸਾਈਕਲ ਜਿਹੜੇ ਹੈਗੇ ਵੈਰੀਫਾਈਡ ਪਹਿਲਾਂ ਜਿੱਦਣ ਦੀ ਇਹਨਾਂ ਦੀ ਵੀਡੀਓ ਸਾਹਮਣੇ ਆਈ ਹੈ ਉਦੋਂ ਬਹੁਤ ਵੱਡਾ ਦਿਨ ਸੀ ਕ੍ਰਿਸਮਸ ਦਾ ਦਿਨ ਸੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਬਹੁਤ ਜ਼ਿਆਰੀ ਨਾਕੇ ਬੰਦੀ ਵੀ ਕੀਤੀ ਗਈ ਹੈ ਪਰ ਇਹਨਾਂ ਦੇ ਵੱਲੋਂ ਸ਼ਰੀਆਮ ਜਿਸ ਤਰ੍ਹਾਂ ਹਥਿਆਰ ਦਿਖਾਇਆ ਗਿਆ ਤਾਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਪੁਲਿਸ ਵੱਲੋਂ ਨਾਕਾ ਬੰਦੀ ਦੇ ਉੱਪਰ ਨਹੀਂ ਦੇਖਿਆ ਗਿਆ ਉਹਨ ਕਿ ਪੁਲਿਸ ਦੇ ਲਿਮਿਟਡ ਰਿਸੋਰਸਸ ਨੇ ਲਿਮਿਟਡ ਮਨਪਾਵਰ ਹੈ ਇਹ ਹਰ ਜਗ੍ਹਾ ਹਰ ਥਾਂ ਤੇ ਨਹੀਂ ਹੋ ਸਕਦੀ ਪਰ ਤੁਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰੋ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਕ੍ਰਾਈਮ ਹੁੰਦਾ ਉਹਨੂੰ ਡਿਟੈਕਟ ਹੋ ਜਾਂਦਾ ਇੱਕ ਦੁਨੀਆ ਦੇ ਵਿੱਚ ਕਿਤੇ ਵੀ ਕਿਸੇ ਵੀ ਫੋਰਸ ਹਰ ਜਗ੍ਹਾ 100% ਚੱਪੇ-ਚੱਪੇ ਤੇ ਕਦੇ ਪੁਲਿਸ ਹਾਜ਼ਰ ਨਹੀਂ ਹੋ ਸਕਦੀ। ਸੋ ਕ੍ਰਾਈਮ ਹੋਇਆ ਉਹਦੀ ਡਿਟੈਕਸ਼ਨ ਹੋ ਗਈ ਆ। ਹੁਣ ਤਾਂ ਆਪਣੇ ਕੋਲ ਸੀਸੀਟੀਵੀ ਆ ਗਏ, ਹੋਰ ਟੈਕਨੀਕਸ ਆ ਗਈਆਂ। ਹੁਣ ਸਾਰਿਆਂ ਨੂੰ ਵਰਤਦੇ ਹੋયા ਸੀ ਇਹਨਾਂ ਨੂੰ ਡਿਟੈਕਟ ਕਰ ਲਿਆ। ਹੁਣ ਹਰ ਜਗ੍ਹਾ ਤੇ ਕਿਸੇ ਹਰ ਮੋੜ ਤੇ ਪੁਲਿਸ ਨਹੀਂ ਹਾਜ਼ਰ ਹੋ ਸਕਦੀ ਕਿਉਂਕਿ ਸਾਡੇ ਕੋਲ ਲਿਮਟਿਡ ਰਿਸੋਰਸਸ ਨੇ, ਲਿਮਟਿਡ ਮੈਨਪਾਵਰ ਨੇ। ਤੁਸੀਂ ਵੀ ਸਾਰੇ ਸਮਝਦੇ ਹੋ ਕਿ ਐਡੇ ਵੱਡੇ ਸ਼ਹਿਰ ਦੇ ਵਿੱਚ ਜੇ ਤਾਂ ਹੈਗਾ ਹਰ ਜਗ੍ਹਾ ਤੇ ਨਹੀਂ ਹੋ ਸਕਦੀ। ਇੱਕ ਛੋਟਾ ਜਿਹਾ ਇਨਸੀਡੈਂਟ ਕੁਝ ਸੈਕਿੰਡ ਦਾ ਇੱਕ ਜਗ੍ਹਾ ਤੇ ਹੋ ਗਿਆ ਸੋ ਉਹਦੇ ਲਈ ਆਪਾਂ ਜਿਹ ਉਹਨੂੰ ਡਿਟੈਕਟ ਕਰ ਲਿਆ ਆਈ ਥਿੰਕ ਸਾਡੀ ਬਹੁਤ ਵੱਡੀ ਇੱਚ ਉਪਲਬਧੀ ਸਮਝਦਾ ਮੈਂ ਤੁਹਾਨੂੰ ਕਿ ਜੇ ਹੋਇਆ ਤਾਂ ਡਿਟੈਕਟ ਹੋ ਗਿਆ ਸਰ ਜ਼ਿਆਦਾਤਰ ਖਡੂਣਾ ਪਿਸਤੂਲ ਨਾਲ ਹੀ ਸਾਰੀਆਂ ਦਾ ਤਾਂ ਅੱਗੇ ਵੀ ਹੋਈਆਂ ਪਿੱਛੇ ਵੀ ਬੰਦੇ ਫੜੇ ਕਿ ਖਡੂਣਾ ਪਿਸਤੂਲ ਨਾਲ ਫੜੇ ਗਏ ਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ ਦੇਖੋ ਖਡੂਣਾ ਪਿਸਤੂਲ ਮੈਂ ਸਾਰਿਆਂ ਨੂੰ ਇਹੀ ਕਵਾਂਗਾ ਕਿ ਜਦੋਂ ਜੇ ਕ੍ਰਾਈਮ ਕਰਦੇ ਆ ਤਾਂ ਫਿਰ ਤਾਂ ਆਫੈਂਸ ਹੋਣਾ ਹੀ ਹੋਣਾ ਇਹਨੂੰ ਨਾ ਹੀ ਕਰੋ ਇਹ ਬੱਚੇ ਹੈਗਾ ਤਾਂ ਬੱਚਿਆਂ ਦੇ ਨਾਲ ਹੀ ਹੁਣ ਉਹ ਕੀ ਕਹਿਣਗੇ ਕਿ ਅਸਲੀ ਲੈ ਕੇ ਫਿਰ ਚਲੋ ਥੈਂਕ ਯੂ ਚਲੋ